ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Parineeti Chopra ਦੇ ਬਾਰੇ ਕਿ Parineeti Chopra ਜੋ ਸੋਸ਼ਲ ਮੀਡੀਆ ਤੇ ਤਾਂ ਸਰਗਰਮ ਹੈ ਹੀ ਹੈ, ਬਾਲੀਵੁੱਡ ਦੇ ਵਿੱਚ ਵੀ ਖੂਬ ਆਪਣੀ ਅਦਾਕਾਰੀ ਦੇ ਨਾਲ ਜਲਵੇ ਬਖੇਰੇ ਨੇ, ਪਰ ਤੁਹਾਨੂੰ ਦੱਸ ਦਿੰਦੇ ਕਦੋਂ ਕਿਸੇ ਦੀ ਚੀਜ਼ ਵਾਇਰਲ ਹੋ ਜਾਣੀ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ, ਕਿਉਂਕਿ ਸੋਸ਼ਲ ਮੀਡੀਆ ਦਾ ਕੰਟੈਂਟ ਜਿਹੜਾ ਹੈ ਉਹ ਕਦੇ ਨਾ ਕਦੇ ਤੁਹਾਨੂੰ ਜ਼ਰੂਰ ਜੋ ਹੈ ਇੱਕ ਹਾਈਪ ਦੇ ਵਿੱਚ ਲੈ ਕੇ ਜਾਂਦਾ। ਸੋ ਇਦਾਂ ਹੀ Parineeti Chopra ਦਾ ਇੱਕ ਬਹੁਤ ਜ਼ਿਆਦਾ Dialogue ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। Hasee Toh Phasee film ਦਾ Dialogue ਹੈ, ਜਿਸ ਦੇ ਵਿੱਚ ਸਿਧਾਰਥ ਕਪੂਰ ਦੇ ਨਾਲ ਉਹਨਾਂ ਨੇ ਜਿਹੜੀ ਹੈ ਫਿਲਮ ਕੀਤੀ। ਔਰ ਸਭ ਤੋਂ ਪਹਿਲੀ ਅਗਰ ਗੱਲ ਕਰੀਏ, Dialogue Viral ਹੋਣ ਤੋਂ ਬਾਅਦ Raghav Chadha ਨੇ ਜੋ ਹੈ ਉਸ Dialogue ਤੇ ਵੀਡੀਓ ਪੋਸਟ ਕੀਤੀ, ਜਿਸ ਤੋਂ ਬਾਅਦ ਲਗਾਤਾਰ Raghav Chadha ਦੇ ਫੈਨਸ ਔਰ Parineeti Chopra ਦੇ ਫੈਨਸ ਉਸੇ ਹੀ Dialogue ਤੋਂ ਜੋ ਨੇ ਲਗਾਤਾਰ ਵੀਡੀਓਜ਼ ਬਣਾ ਰਹੇ ਨੇ। ਹਾਲ ਹੀ ਦੇ ਵਿੱਚ ਮਾਧੁਰੀ ਦੀਕਸ਼ਿਤ ਦੀ ਵੀ ਅਸੀਂ ਵੀਡੀਓ ਦੇਖੀ ਉਸ Dialogue ਤੇ, ਔਰ ਆਪਣੀ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਉਸ Dialogue ਤੇ ਜ਼ਰੂਰ ਵੀਡੀਓ ਬਣਾ ਰਹੇ ਨੇ। Parineeti Chopra ਨੇ ਅੱਜ ਸਟੋਰੀ ਦੇ ਵਿੱਚ ਵੀ ਮੈਂਸ਼ਨ ਕੀਤਾ ਹੈ ਆਪਣੇ Dialogue ਨੂੰ ਲੈ ਕੇ ਕਿ ਕਿਸ ਕਿਸ ਨੇ ਜੋ ਹੈ ਪਿਲ ਨਹੀਂ ਖਾਈ ਅਭੀ ਤੱਕ, ਕਾਈਂਡ ਆਫ ਕੁਛ ਇਦਾਂ ਦਾ ਉਹਨਾਂ ਨੇ ਆਪਣੀ ਸਟੋਰੀ ਦੇ ਵਿੱਚ ਲਿਖ ਕੇ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਸਵਾਲ ਵੀ ਕੀਤਾ, ਕਿਉਂਕਿ Parineeti ਨੂੰ ਵੀ ਪਤਾ ਹੈ ਕਿ ਉਹਨਾਂ ਦਾ ਇਹ Dialogue ਜਿਹੜਾ ਇੱਕਦਮ ਹਾਈਪ ਕ੍ਰੀਏਟ ਕਰ ਰਿਹਾ ਸੋਸ਼ਲ ਮੀਡੀਆ ਤੇ, ਇੱਕਦਮ ਵਾਇਰਲ ਹੋ ਰਿਹਾ। ਸੋ Raghav Chadha ਵੀ ਵੀਡੀਓ ਪਾ ਚੁੱਕੇ ਨੇ। ਇਸ ਤੋਂ ਪਹਿਲਾਂ ਅਗਰ Parineeti Chopra ਦੀ ਗੱਲ ਕਰੀਏ ਤਾਂ ਦੋਨਾਂ ਨੇ ਵਿਆਹ ਕਰਵਾਇਆ ਸੀ ਔਰ ਹੈਪੀਲੀ ਜੋ ਨੇ ਦੋਨੋਂ ਮੈਰਿਡ ਨੇ। Parineeti ਦੀ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਸਨੇ ਦੇਖਿਆ ਸੀ, ਅਸੀਂ ਸਾਰਿਆਂ ਨੇ ਦੇਖਿਆ ਕਿ ਜਿਸ ਦੇ ਵਿੱਚ ਉਸਨੇ ਬੋਲਿਆ ਕਿ ਉਹ ਕਦੇ ਵੀ ਪੋਲੀਟੀਸ਼ੀਅਨ ਦੇ ਨਾਲ ਵਿਆਹ ਨਹੀਂ ਕਰਾਏਗੀ, ਪਰ ਜਦੋਂ ਪੋਲੀਟੀਸ਼ੀਅਨ ਦੇ ਨਾਲ ਵਿਆਹ ਹੁੰਦਾ ਉਸ ਤੋਂ ਬਾਅਦ ਉਹ ਵੀਡੀਓ ਦਾ ਚੰਕ ਜਿਹੜਾ ਉਹ ਵੀ ਤੇਜ਼ੀ ਨਾਲ ਵਾਇਰਲ ਹੋਇਆ। ਔਰ ਇਹਨਾਂ ਦਾ ਇੱਕ ਇੰਟਰਵਿਊ ਵੀ ਆਇਆ, ਸਪੈਸ਼ਲ ਇੰਟਰਵਿਊ ਸੀਗਾ, ਜਿਸ ਦੇ ਵਿੱਚ ਦੋਨਾਂ ਦੀ ਜਿਹੜੀ ਵਾਰਤਾਲਾਪ ਉਹ ਵੀ ਸਾਹਮਣੇ ਆਈ। ਔਰ Raghav ਦਾ ਕਹਿਣਾ ਹੈ ਕਿ ਬਹੁਤ ਚੁਲਬੁਲੀ ਹੈ ਔਰ ਬਹੁਤ ਸਿਆਣੀ ਹੈ, ਲੇਕਿਨ Parineeti Chopra ਇਹ ਕਹਿੰਦੀ ਹੈ ਕਿ ਜੋ Raghav Chadha ਨੇ ਉਹਨਾਂ ਤੋਂ ਜ਼ਿਆਦਾ ਮੈਂ ਸਿਆਣੀ ਨਹੀਂ ਹੈਗੀ, ਇਹ ਬਹੁਤ ਜ਼ਿਆਦਾ ਮੈਚੁਰ ਨੇ। ਮੇਰੀਆਂ ਬਚਕਾਨੀਆਂ ਹਰਕਤਾਂ ਜਿਹੜੀਆਂ ਨੇ ਇਹਨਾਂ ਨੂੰ ਬਹੁਤ ਪਸੰਦ ਆਉਂਦੀਆਂ ਨੇ, ਪਰ ਕਿਤੇ ਨਾ ਕਿਤੇ ਜੋ ਨੇ ਮੈਨੂੰ ਹਮੇਸ਼ਾ ਗਾਈਡ ਕਰਦੇ ਨੇ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਪੜਾਅ ਜਿਹੜੇ ਨੇ ਅਸੀਂ ਫੇਸ ਕਰਦੇ ਹਾਂ ਜਾਂ ਕਿੰਨਾ ਅਪ ਐਂਡ ਡਾਊਨਸ ਤੋਂ ਅਸੀਂ ਗੁਜ਼ਰ ਕੇ ਇੱਥੇ ਤੱਕ ਪਹੁੰਚਦੇ ਹਾਂ। ਔਰ ਹੈਪੀ ਮੈਰਿਜ ਦਾ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਰੀਜ਼ਨ ਹੈ ਉਹ ਇਹ ਹੈ ਕਿ ਦੋਨੋਂ ਇੱਕ ਦੂਜੇ ਦੇ ਪ੍ਰੋਫੈਸ਼ਨ ਦੇ ਵਿੱਚ ਇੰਟਰਫੇਅਰ ਕਦੇ ਨਹੀਂ ਕਰਦੇ। ਇਹ ਵੀ ਬਹੁਤ ਵੱਡੀ ਸਟੇਟਮੈਂਟ ਸੀ ਜਦੋਂ Parineeti ਨੇ ਕਿਹਾ ਕਿ ਮੈਨੂੰ ਬਾਲੀਵੁੱਡ ਪੋਲੀਟੀਕਲ ਚੀਜ਼ਾਂ ਦਾ ਪੀ ਨਹੀਂ ਪਤਾ ਤੇ ਉਨਕੋ ਬਾਲੀਵੁੱਡ ਕਾ ਬੀ ਨਹੀਂ ਪਤਾ। ਸੋ ਹੈਪੀਲੀ ਮੈਰਿਡ ਕਪਲ ਜਿਹੜਾ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਸਰਗਰਮ ਹੈ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ Raghav Chadha ਦੀ ਤਾਂ ਉਹ ਆਪਣੀ ਆਮ ਆਦਮੀ ਪਾਰਟੀ ਦੇ ਮੰਨੇ ਪਰਮੰਨੇ ਪੋਲੀਟੀਸ਼ੀਅਨ ਨੇ ਔਰ ਉਹਨਾਂ ਨੂੰ ਲੋਕ ਜੋ ਨੇ ਸਪੋਰਟ ਵੀ ਕਰਦੇ ਨੇ, ਉਹਨਾਂ ਨੂੰ ਪਸੰਦ ਵੀ ਕਰਦੇ ਨੇ। ਇਸ ਤੋਂ ਪਹਿਲਾਂ Parineeti Chopra ਦੀ ਅਗਰ ਗੱਲ ਕਰੀਏ ਤਾਂ Parineeti ਬਾਲੀਵੁੱਡ ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਸੀ ਔਰ ਬਹੁਤ ਬੋਲਡ ਕੈਰੈਕਟਰਸ ਦੇ ਵਿੱਚ ਅਸੀਂ Parineeti ਨੂੰ ਦੇਖਿਆ, ਪਰ ਵਿਆਹ ਤੋਂ ਬਾਅਦ ਹੁਣ ਜਦੋਂ ਬਾਲੀਵੁੱਡ ਦੇ ਵਿੱਚ Parineeti ਕੰਮ ਕਰ ਰਹੀ ਹੈ ਤਾਂ ਬਹੁਤ ਸਾਫ਼ ਸੁਥਰਾ ਕੰਮ ਜਿਹੜਾ ਉਹ ਨਜ਼ਰ ਆ ਰਿਹਾ। ਇਸੇ ਤਰ੍ਹਾਂ ਹੀ ਕੈਟਰੀਨਾ ਕੈਫ ਨੂੰ ਵੀ ਅਸੀਂ ਪਹਿਲਾਂ ਦੇਖਿਆ ਕਿ ਬਹੁਤ ਬੋਲਡ ਕੈਰੈਕਟਰਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਲੇਕਿਨ ਜਦੋਂ ਵਿਆਹ ਹੋਇਆ ਵਿੱਕੀ ਕੌਸ਼ਲ ਦੇ ਨਾਲ, ਪੰਜਾਬੀ ਫੈਮਿਲੀ ਦੇ ਵਿੱਚ ਉਹਨਾਂ ਨੇ ਜਦੋਂ ਐਂਟਰੀ ਕੀਤੀ, ਉਸ ਤੋਂ ਬਾਅਦ ਕੈਟਰੀਨਾ ਕੈਫ ਵੀ ਜੋ ਨੇ ਬੜੇ ਡੀਸੈਂਸੀ ਦੇ ਨਾਲ ਹਮੇਸ਼ਾ ਇੰਡਸਟਰੀ ਦੇ ਵਿੱਚ ਕੰਮ ਕਰਦੇ ਨਜ਼ਰ ਆਉਂਦੇ ਨੇ। ਸੋ Parineeti ਦੇ ਵਾਇਰਲ Dialogue ਦੇ ਬਾਰੇ ਤੁਹਾਡਾ ਕੀ ਕਹਿਣਾ ਔਰ ਤੁਸੀਂ Reel ਬਣਾਈ ਹਲੇ ਕਿ ਨਹੀਂ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ।